ਸਮੁੱਚੀ ਕਾਂਗਰਸ ਇੱਕਠੀ ਹੈ ਤੇ ਤੁਹਾਨੂੰ ਵੀ ਬੇਨਤੀ ਹੈ, ਇਸ ਚੀਜ਼ ਦਾ ਪ੍ਰਚਾਰ ਨਾ ਕਰਿਆ ਕਰੋ। ਸਮਾਂ ਆ ਲੈਣ ਦਿਓ, ਜਿਹਨੂੰ ਕਾਂਗਰਸ ਪਾਰਟੀ ਟਿਕਟ ਦੇਗੀ, ਇਕੱਠੇ ਹੋ ਕੇ ਲੜਾਂਗੇ ਤੇ ਇਸ ਸੀਟ ਨੂੰ ਜਿੱਤ ਕੇ ਕਾਂਗਰਸ ਪਾਰਟੀ ਝੋਲੀ 'ਚ ਪਾਵਾਂਗੇ। ਅੱਜ ਤਰਨਤਾਰਨ ਕਾਂਗਰਸ ਕਮੇਟੀ ਦੇ ਦਫ਼ਤਰ ਵਿਖੇ ਮੀਟਿੰਗ ਸੀਗੀ, ਜਿਹਦੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਜਿਹੜੇ ਤਰਨਤਾਰਨ ਸਾਹਿਬ ਹਲਕੇ ਦੇ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਨੇ, ਸਰਦਾਰ ਜਸਕਰਨ ਸਿੰਘ ਕਾਹਲੋਂ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਦੀ ਇੱਕ ਹਲਕੇ ਦੇ ਜਿਹੜੇ ਸਾਡੇ ਟਿਕਟਾਂ ਦੇ ਦਾਅਵੇਦਾਰ ਨੇ, ਸਾਰੇ ਲੀਡਰ ਸਾਹਿਬਾਨਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ। ਬਿਲਕੁਲ ਸਾਰੇ ਇਕੱਠੇ ਨੇ ਜੀ। ਕਾਂਗਰਸ ਪਾਰਟੀ ਤਰਨਤਾਰਨ ਸਾਹਿਬ ਹਲਕੇ ਦੇ ਵਿੱਚ ਪੂਰੀ ਤਰ੍ਹਾਂ ਨਾਲ ਮਜ਼ਬੂਤ ਆ ਅਤੇ ਸਾਡੇ ਵਰਕਰਾਂ 'ਚ ਵੀ ਪੂਰਾ ਉਤਸ਼ਾਹ ਹੈ। ਤੇ ਜਿਹੜੀ ਇਲੈਕਸ਼ਨ ਆਏਗੀ, ਸਮੁੱਚੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਲੜੇਗੀ ਤੇ ਜਿਹਨੂੰ ਵੀ ਪਾਰਟੀ ਟਿਕਟ ਦੇਗੀ, ਜਿਹੜਾ ਵੀ ਕਾਂਗਰਸ ਪਾਰਟੀ ਦਾ ਉਮੀਦਵਾਰ ਹੋਏਗਾ, ਉਹਦੀ ਡਟ ਕੇ ਮਦਦ ਕੀਤੀ ਜਾਏਗੀ, ਉਹਨੂੰ ਜਿਤਾਇਆ ਜਾਏਗਾ। ਤਰਨਤਾਰਨ ਸਾਹਿਬ ਹਲਕੇ ਤੋਂ ਪਹਿਲਾਂ ਐਮਐਲਏ ਵੀ ਰਹੇ ਨੇ ਡਾਕਟਰ ਧਰਮਵੀਰ ਅਗਨੀਹੋਤਰੀ,
ਜੀ ਜੀ
ਜਿਨ੍ਹਾਂ ਨੇ ਇਸ ਹਲਕੇ 'ਚ ਬਹੁਤ ਹੀ ਵਿਕਾਸ ਵੀ ਕਰਵਾਇਆ ਤੇ ਹਲਕੇ ਦੇ ਵਿੱਚ ਚੰਗੇ ਕੰਮ ਵੀ ਬਹੁਤ ਕੀਤੇ। ਉਹਨਾਂ ਦੇ ਜਾਣ ਤੋਂ ਬਾਅਦ ਇਹ ਹਲਕਾ ਸਾਡਾ ਖਾਲੀ ਹੋ ਗਿਆ ਸੀ। ਸੋ ਪਾਰਟੀ ਨੇ ਹਰ ਵਰਕਰ ਨੂੰ, ਹਰ ਅਹੁਦੇਦਾਰ ਲੀਡਰ ਨੂੰ ਪੂਰਾ ਹੱਕ ਦਿੱਤਾ ਕਿ ਆਪਣੀ ਮਿਹਨਤ ਕਰੋ ਅਤੇ ਮਿਹਨਤ ਕਰਕੇ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਤਗੜੇ ਕਰੋ ਅਤੇ ਜਦੋਂ ਸਮਾਂ ਆਏਗਾ, ਪਾਰਟੀ ਸਹੀ ਫੈਸਲਾ ਲਏਗੀ ਤੇ ਕਾਂਗਰਸ ਇਸ ਹਲਕੇ ਦੇ ਵਿੱਚੋਂ ਬਹੁਤ ਵੱਡੇ ਮਾਰਜਨ ਨਾਲ ਇਹ ਜਿਮਨੀ ਚੋਣ ਜਿੱਤੇਗੀ। ਲੁਧਿਆਣੇ ਦੀ ਇਲੈਕਸ਼ਨ ਨੂੰ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਨਾਲ ਕੰਪੇਅਰ ਨਾ ਕੀਤਾ ਜਾਵੇ। ਇਹ ਮਾਝਾ ਵਾ ਤੇ ਉੱਥੇ ਸੀਗੇ ਕਾਰੋਬਾਰੀ ਲੋਕ, ਇੰਡਸਟਰੀਜ਼ ਲੋਕ। ਸਰਕਾਰ ਨੇ, ਪ੍ਰਸ਼ਾਸਨ ਨੇ ਧੱਕੇ ਨਾਲ ਕਿਸੇ ਨੂੰ ਦਬਾ ਲਿਆ, ਡਰਾ ਲਿਆ, ਧਮਕਾ ਲਿਆ ਤੇ ਧੱਕੇ ਨਾਲ ਉਹ ਸੀਟ ਜਿੱਤੀ ਗਈ ਹੈ, ਸਾਰੇ ਪੰਜਾਬ ਨੂੰ ਪਤਾ। ਤੇ ਜਿਹੜੀ ਇਹ ਤਰਨਤਾਰਨ ਸਾਹਿਬ ਦੀ ਸੀਟ ਆ, ਇਹ ਮਾਝੇ ਦੇ ਲੋਕ ਡਰਨ ਵਾਲੇ ਨਹੀਂ ਹੈ। ਇਹ ਜੁਝਾਰੂ ਲੋਕ ਨੇ, ਯੋਧੇ ਨੇ ਇੱਥੋਂ ਦੇ ਲੋਕ। ਇਹ ਇਸ ਸਰਕਾਰ ਨੂੰ ਬੁਰੀ ਤਰ੍ਹਾਂ ਨਕਾਰਨਗੇ, ਹਰਾਉਣਗੇ। ਤੋਂ ਵੱਧ ਮੁੱਦਾ ਪੰਜਾਬ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਤੇ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਕਾਂਗਰਸ ਪਾਰਟੀ ਨੇ ਚੁੱਕਿਆ। ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਾਰਲੀਮੈਂਟ ਵਿੱਚ ਵੀ ਬੜੇ ਜ਼ੋਰ ਨਾਲ ਇਹ ਸਵਾਲ ਚੁੱਕਿਆ ਕਿ ਪੰਜਾਬ ਸਰਕਾਰ ਨੂੰ ਇਹ ਪੁੱਛਿਆ ਜਾਵੇ ਕਿ ਇਹਦਾ ਕੀ ਫਾਇਦਾ ਵਾ। ਜਦੋਂ ਇੱਕ ਕਿਸਾਨ ਕੋਲ, ਇੱਕ ਜ਼ਿਮੀਂਦਾਰ ਕੋਲ, ਇੱਕ ਜੱਟ ਕੋਲ ਜ਼ਮੀਨ ਹੀ ਨਹੀਂ ਰਹੇਗੀ ਤੇ ਉਹ ਕਮਾਊਗਾ ਕੀ, ਖਾਊਗਾ ਕੀ ਤੇ ਘਰ ਚਲਾਊਗਾ ਕਿਵੇਂ? ਸੋ ਅਸੀਂ ਡਟ ਕੇ ਇਹਦਾ ਵਿਰੋਧ ਕੀਤਾ ਅਤੇ ਕਾਂਗਰਸ ਪਾਰਟੀ ਨੇ ਸਮੁੱਚੀਆਂ ਪਾਰਟੀਆਂ ਨੂੰ ਕਿਹਾ ਕਿ ਇਕੱਠੇ ਹੋ ਕੇ ਇਹਦਾ ਵਿਰੋਧ ਕਰੋ, ਜਦੋਂ ਕਿ ਝਾੜੂ ਵਾਲਾ ਕੋਈ ਵੀ ਲੀਡਰ ਪੰਜਾਬ ਦਾ ਦਿੱਲੀ ਵਾਲੇ ਆਪਣੇ ਆਕਾਵਾਂ ਤੋਂ ਡਰਦਾ ਆ, ਇੱਕ ਸਟੇਟਮੈਂਟ ਬਿਆਨ ਨਹੀਂ ਦੇ ਰਿਹਾ। ਉਹ ਸਾਡੇ ਭਰਾ ਨੇ ਪਾਈ ਜ਼ਰੂਰ ਸੀ, ਪਰ ਉਹਨੇ ਬਾਅਦ ਦਬਾਅ ਥੱਲੇ ਉਹਨੂੰ ਡਿਲੀਟ ਵੀ ਕਰਤਾ। ਉਹਨੇ ਪਾਈ ਸੀ, ਬਹੁਤ ਚੰਗੀ ਗੱਲ ਆ ਤੇ ਕਿਸਾਨੀ ਤੇ ਪਹਿਰਾ ਦੇਣਾ ਚਾਹੀਦਾ ਸੀ ਉਸ ਗੱਲ ਤੇ ਉਹਨੂੰ ਕਿ ਕਿਸਾਨਾਂ ਦੇ ਹੱਕ 'ਚ ਖੜਾ ਹੁੰਦਾ, ਪਰ ਉਹਦੀ ਕੋਈ ਮਜਬੂਰੀ ਬਣ ਗਈ, ਦਿੱਲੀ ਵਾਲਿਆਂ ਦਾ ਪ੍ਰੈਸ਼ਰ ਹੋਊਗਾ, ਉਹਨੇ ਡਿਲੀਟ ਕਰਤੀ ਬਾਅਦ 'ਚ।
ਅੱਜ ਕਾਂਗਰਸ ਭਵਨ ਦੇ ਵਿੱਚ ਕਾਂਗਰਸ ਦੀ ਇੱਕ ਮੀਟਿੰਗ ਵੀ ਹੋਈ ਹੈ ਅਤੇ ਸਾਰੇ ਹੀ ਟਿਕਟ ਦੇ ਜਿਹੜੇ ਦਾਅਵੇਦਾਰ ਸੀਗੇ, ਉਹ ਉੱਥੇ ਮੌਜੂਦ ਸਨ। ਰਾਜਵੀਰ ਭੁੱਲਰ ਸਾਡੇ ਨਾਲ ਮੌਜੂਦ ਨੇ। ਤਾਂ ਕਿਵੇਂ ਵੇਖਦੇ, ਕਿਉਂਕਿ ਜਿਮਨੀ ਚੋਣ ਨੂੰ ਲੈ ਕੇ ਸਰਗਰਮੀਆਂ ਜਿਹੜੀਆਂ ਨੇ ਉਹ ਲਗਾਤਾਰ ਭਖੀਆਂ ਹੋਈਆਂ ਨੇ ਅਤੇ ਹੁਣ ਉਡੀਕ ਜਿਹੜੀ ਹੈ ਕਾਂਗਰਸੀ ਵਰਕਰਾਂ ਦੇ ਨਾਲ ਨਾਲ ਕਿ ਕਾਂਗਰਸ ਕਿਸ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰ ਰਹੀ ਹੈ? ਉਮੀਦਵਾਰ ਦੇ ਦਾਅਵੇਦਾਰ ਤਾਂ ਬਹੁਤ ਨੇ, ਕਿਵੇਂ ਵੇਖਦੇ ਨੇ? ਗੱਲਬਾਤ ਕਰਦੇ। ਭੁੱਲਰ ਸਾਹਿਬ, ਅੱਜ ਇੱਕ ਮੀਟਿੰਗ ਹੁੰਦੀ ਹੈ, ਸਾਰੇ ਦਾਅਵੇਦਾਰ ਪਹੁੰਚਦੇ ਨੇ, ਉਸ ਮੀਟਿੰਗ ਦੀ ਅਗਵਾਈ ਕੌਣ ਕਰਦਾ, ਇਹ ਵੀ ਜ਼ਰੂਰ ਦੱਸਿਓ ਜੀ।
ਅੱਜ ਤਰਨਤਾਰਨ ਕਾਂਗਰਸ ਕਮੇਟੀ ਦੇ ਦਫ਼ਤਰ ਵਿਖੇ ਮੀਟਿੰਗ ਸੀਗੀ, ਜਿਹਦੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਜਿਹੜੇ ਤਰਨਤਾਰਨ ਸਾਹਿਬ ਹਲਕੇ ਦੇ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਨੇ ਸਰਦਾਰ ਜਸਕਰਨ ਸਿੰਘ ਕਾਹਲੋਂ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਦੀ ਇੱਕ ਹਲਕੇ ਦੇ ਜਿਹੜੇ ਸਾਡੇ ਟਿਕਟਾਂ ਦੇ ਦਾਅਵੇਦਾਰ ਨੇ, ਸਾਰੇ ਲੀਡਰ ਸਾਹਿਬਾਨਾਂ ਦੇ ਨਾਲ ਮੀਟਿੰਗ ਕੀਤੀ।
ਅਤੇ ਦਾਅਵੇਦਾਰ ਵੀ ਬਹੁਤ ਦੇਖ ਰਹੇ ਨੇ, ਤੇ ਕਿਵੇਂ ਵੇਖਦੇ ਕਿ ਜਿਸ ਨੂੰ ਵੀ ਟਿਕਟ ਮਿਲਦੀ ਹੈ ਤਾਂ ਸਾਰੇ ਦਾਅਵੇਦਾਰ ਜਿਹੜੇ ਇਕੱਤਰ ਹੋ ਕੇ ਚੋਣ ਪ੍ਰਚਾਰ ਲਈ ਤਿਆਰ ਨੇ ਅਤੇ ਮੋਹਰਿਆਂ ਦੇ ਵਿੱਚ ਨਾਮ ਤੁਹਾਡਾ ਵੀ ਆ ਰਿਹਾ?
ਬਿਲਕੁਲ ਸਾਰੇ ਇਕੱਠੇ ਨੇ ਜੀ। ਕਾਂਗਰਸ ਪਾਰਟੀ ਤਰਨਤਾਰਨ ਸਾਹਿਬ ਹਲਕੇ ਦੇ ਵਿੱਚ ਪੂਰੀ ਤਰ੍ਹਾਂ ਨਾਲ ਮਜ਼ਬੂਤ ਆ ਅਤੇ ਸਾਡੇ ਵਰਕਰਾਂ 'ਚ ਵੀ ਪੂਰਾ ਉਤਸ਼ਾਹ ਹੈ ਤੇ ਜਿਹੜੀ ਇਲੈਕਸ਼ਨ ਆਏਗੀ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਲੜੇਗੀ ਅਤੇ ਜਿਹਨੂੰ ਵੀ ਪਾਰਟੀ ਟਿਕਟ ਦੇਗੀ, ਜਿਹੜਾ ਵੀ ਕਾਂਗਰਸ ਪਾਰਟੀ ਦਾ ਉਮੀਦਵਾਰ ਹੋਏਗਾ ਉਹਦੀ ਡਟ ਕੇ ਮਦਦ ਕੀਤੀ ਜਾਏਗੀ, ਉਹਨੂੰ ਜਿਤਾਇਆ ਜਾਏਗਾ।
ਤੇ ਉਹ ਲੋਕ ਜਿਹੜਾ ਬਣਾਉਣ ਜਾ ਰਹੇ ਉਸ ਨੂੰ ਕਿਵੇਂ ਵੇਖ ਰਹੇ ਹੋ?
ਵੇਖੋ ਜੀ, ਸਾਡੇ ਤਰਨਤਾਰਨ ਸਾਹਿਬ ਹਲਕੇ ਤੋਂ ਪਹਿਲਾਂ ਐਮਐਲਏ ਵੀ ਰਹੇ ਨੇ ਡਾਕਟਰ ਧਰਮਵੀਰ ਅਗਨੀਹੋਤਰੀ
ਜੀ ਜੀ
ਜਿਨ੍ਹਾਂ ਨੇ ਇਸ ਹਲਕੇ 'ਚ ਬਹੁਤ ਹੀ ਵਿਕਾਸ ਵੀ ਕਰਵਾਇਆ ਤੇ ਹਲਕੇ ਦੇ ਵਿੱਚ ਚੰਗੇ ਕੰਮ ਵੀ ਬਹੁਤ ਕੀਤੇ। ਉਹਨਾਂ ਦੇ ਜਾਣ ਤੋਂ ਬਾਅਦ ਇਹ ਹਲਕਾ ਸਾਡਾ ਖਾਲੀ ਹੋ ਗਿਆ ਸੀ। ਸੋ ਪਾਰਟੀ ਨੇ ਹਰ ਵਰਕਰ ਨੂੰ, ਹਰ ਅਹੁਦੇਦਾਰ ਲੀਡਰ ਨੂੰ ਪੂਰਾ ਹੱਕ ਦਿੱਤਾ ਕਿ ਆਪਣੀ ਮਿਹਨਤ ਕਰੋ ਅਤੇ ਮਿਹਨਤ ਕਰਕੇ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਤਗੜੇ ਕਰੋ ਅਤੇ ਜਦੋਂ ਸਮਾਂ ਆਏਗਾ ਪਾਰਟੀ ਸਹੀ ਫੈਸਲਾ ਲਏਗੀ ਤੇ ਕਾਂਗਰਸ ਇਸ ਹਲਕੇ ਦੇ ਵਿੱਚੋਂ ਬਹੁਤ ਵੱਡੇ ਮਾਰਜਨ ਨਾਲ ਇਹ ਜਿਮਨੀ ਚੋਣ ਜਿੱਤੇਗੀ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਹਰਾਏਗੀ।
ਜੀ ਭੁੱਲਰ ਸਾਹਿਬ, ਕਿਹਾ ਜਾ ਰਿਹਾ ਕਿ ਨਤੀਜੇ ਜਿਹੜੇ ਨੇ ਬਰਨਾਲੇ ਵਰਗੇ ਵੀ ਹੋ ਸਕਦੇ ਨੇ, ਨਤੀਜੇ ਜਿਹੜੇ ਨੇ ਉਹ ਲੁਧਿਆਣੇ ਵਰਗੇ ਵੀ ਹੋ ਸਕਦੇ ਨੇ। ਨਤੀਜਿਆਂ ਤੇ ਜੇ ਨਾ ਜਾਈਏ ਤਾਂ ਇਹ ਮਾਝਾ ਹੈ ਤੇ ਮਾਝੇ ਦੇ ਲੋਕ ਜਿਹੜੇ ਆ ਉਹ ਲੁਧਿਆਣੇ ਦੇ ਲੋਕਾਂ ਨਾਲੋਂ ਕਹਿੰਦੇ ਵੱਖਰੇ ਆ।
ਮੈਂ ਪਹਿਲਾਂ ਵੀ ਬਹੁਤ ਵਾਰੀ ਇੱਕ ਗੱਲ ਦੱਸ ਚੁੱਕਾ ਕਿ ਲੁਧਿਆਣੇ ਦੀ ਇਲੈਕਸ਼ਨ ਨੂੰ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਨਾਲ ਕੰਪੇਅਰ ਨਾ ਕੀਤਾ ਜਾਵੇ। ਇਹ ਮਾਝਾ ਵਾ ਤੇ ਉੱਥੇ ਸੀਗੇ ਕਾਰੋਬਾਰੀ ਲੋਕ, ਇੰਡਸਟਰੀਜ਼ ਲੋਕ। ਸਰਕਾਰ ਨੇ, ਪ੍ਰਸ਼ਾਸਨ ਨੇ ਧੱਕੇ ਨਾਲ ਕਿਸੇ ਨੂੰ ਦਬਾ ਲਿਆ, ਡਰਾ ਲਿਆ, ਧਮਕਾ ਲਿਆ ਤੇ ਧੱਕੇ ਨਾਲ ਉਹ ਸੀਟ ਜਿੱਤੀ ਗਈ ਹੈ, ਸਾਰੇ ਪੰਜਾਬ ਨੂੰ ਪਤਾ। ਤੇ ਜਿਹੜੀ ਇਹ ਤਰਨਤਾਰਨ ਸਾਹਿਬ ਦੀ ਸੀਟ ਆ, ਇਹ ਮਾਝੇ ਦੇ ਲੋਕ ਡਰਨ ਵਾਲੇ ਨਹੀਂ ਹੈ, ਇਹ ਜੁਝਾਰੂ ਲੋਕ ਨੇ, ਯੋਧੇ ਨੇ ਇੱਥੋਂ ਦੇ ਲੋਕ। ਇਹ ਇਸ ਸਰਕਾਰ ਨੂੰ ਬੁਰੀ ਤਰ੍ਹਾਂ ਨਕਾਰਨਗੇ, ਹਰਾਉਣਗੇ ਅਤੇ ਸਮਾਂ ਆ ਲੈਣ ਦਿਓ, ਅਸੀਂ ਜਦੋਂ ਲੋਕਾਂ ਦੇ ਵਿੱਚ ਪਹੁੰਚਾਂਗੇ ਉਹਨਾਂ ਨੂੰ ਸੱਚਾਈ ਦੱਸਾਂਗੇ ਕਿ ਇਸ ਸਰਕਾਰ ਨੇ ਜਾਂ ਇੱਥੋਂ ਦੇ ਉਮੀਦਵਾਰਾਂ ਦਾ ਪਿਛੋਕੜ ਕੀ ਹੈ, ਇਹਨਾਂ ਨੇ ਕੀ ਕੀ ਪੰਜਾਬ ਲਈ ਜਾਂ ਇਸ ਹਲਕੇ ਲਈ ਕੀਤਾ। ਜਦੋਂ ਲੋਕਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਵਾਂਗੇ ਫਿਰ ਉਸ ਤੋਂ ਬਾਅਦ ਤੁਹਾਨੂੰ ਇਸ ਗੱਲ ਦਾ ਜਵਾਬ ਦੇਵਾਂਗੇ।
ਵਰਕਰਾਂ ਨੂੰ, ਕਾਂਗਰਸ ਦੇ ਕੇਡਰ ਨੂੰ, ਕਾਂਗਰਸ ਦੇ ਆਗੂਆਂ ਨੂੰ ਜਿਹੜੀ ਹੈ ਉਹ ਸੁਨੇਹਾ ਕੀ ਹੈ? ਕਾਂਗਰਸ ਆਪਸ ਦੇ ਵਿੱਚ ਇਕੱਠੀ ਨਹੀਂ ਹੈ, ਇਹਦੇ ਵਿੱਚ ਧੜੇਬੰਦੀ ਬਹੁਤ ਹੈ।
ਇਹ ਤੁਸੀਂ ਦੱਸਦੇ ਹੋ ਕਿ ਕਾਂਗਰਸ 'ਚ ਧੜੇਬੰਦੀ ਆ, ਕਾਂਗਰਸ 'ਚ ਫੁੱਟ ਆ, ਕਾਂਗਰਸ 'ਚ ਲੜਾਈ। ਸਾਨੂੰ ਤਾਂ ਕਦੀ ਕੋਈ ਫੁੱਟ ਨਜ਼ਰ ਨਹੀਂ ਆਈ, ਕੋਈ ਸਾਡੇ 'ਚ ਲੜਾਈ ਨਹੀਂ। ਸਮੁੱਚੀ ਕਾਂਗਰਸ ਇਕੱਠੀ ਹੈ ਤੇ ਤੁਹਾਨੂੰ ਵੀ ਬੇਨਤੀ ਹੈ, ਇਸ ਚੀਜ਼ ਦਾ ਪ੍ਰਚਾਰ ਨਾ ਕਰਿਆ ਕਰੋ। ਸਮਾਂ ਆ ਲੈਣ ਦਿਓ, ਜਿਹਨੂੰ ਕਾਂਗਰਸ ਪਾਰਟੀ ਟਿਕਟ ਦੇਗੀ, ਇਕੱਠੇ ਹੋ ਕੇ ਲੜਾਂਗੇ ਤੇ ਇਸ ਸੀਟ ਨੂੰ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜਿਹੜੇ ਲੁਧਿਆਣੇ ਪ੍ਰਚਾਰ ਤੇ ਨਹੀਂ ਗਏ, ਕੀ ਉਹ ਤਰਨਤਾਰਨ ਪ੍ਰਚਾਰ ਤੇ ਆਉਣਗੇ ਫਿਰ ਜੇ ਇਕੱਠੇ ਨਹੀਂ ਤੇ?
ਲੁਧਿਆਣੇ ਸਾਰੇ ਪ੍ਰਚਾਰ ਤੇ ਗਏ ਨੇ ਜੀ। ਕਿਹੜੇ ਪ੍ਰਚਾਰ ਤੇ ਨਹੀਂ ਗਏ, ਦੱਸੋ ਤੁਸੀਂ? ਸਭ ਨੇ ਪ੍ਰਚਾਰ ਕੀਤਾ, ਜਿੱਥੋਂ ਜਿੱਥੋਂ ਹਾਈ ਕਮਾਂਡ ਨੇ ਜਿਹਦੀ ਜਿਹਦੀ ਜਿੱਥੇ ਜ਼ਰੂਰਤ ਸਮਝੀ, ਜਿਹਦੀ ਡਿਊਟੀ ਲਾਈ, ਸਭ ਨੇ ਜਾ ਕੇ ਉੱਥੇ ਪ੍ਰਚਾਰ ਕੀਤਾ।
ਤਰਨਤਾਰਨ ਹਲਕੇ ਦੇ ਵਰਕਰਾਂ ਨੂੰ ਕੀ ਮੈਸੇਜ ਹੈ?
ਤਰਨਤਾਰਨ ਹਲਕੇ ਦੇ ਵਰਕਰਾਂ ਤੋਂ ਮੈਂ ਇਹੀ ਆਪਣੇ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਸਮਾਂ ਵਾ ਇਸ ਵੇਲੇ ਆਪਣੇ ਕੋਲ, ਇੱਕ ਸੁਨਹਿਰੀ ਮੌਕਾ ਵਾ। ਇਹ ਉਹੀ ਲੀਡਰ ਦੁਬਾਰਾ ਚੋਣ ਮੈਦਾਨ 'ਚ ਆ ਗਏ ਨੇ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਦੋ ਵਾਰੀ ਨਕਾਰਿਆ ਆ। ਸੋ ਤਗੜੇ ਹੋ ਕੇ ਸੱਚਾਈ ਦਾ ਸਾਥ ਦਿਓ ਤੇ ਆਉਣ ਵਾਲਾ ਜਿਹੜਾ 2027 ਹੈ, ਉਹਦੇ 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ। ਇਹ ਜਿਮਣੀ ਚੋਣ ਡਟ ਕੇ ਲੜਾਈ ਲੜੀਏ, ਜਿੱਤੀਏ ਤੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਈਏ। ਤੇ ਇਹਨਾਂ ਨੂੰ ਜਿਨ੍ਹਾਂ ਨੇ, ਦਿੱਲੀ ਦੇ ਠੱਗਾਂ ਨੇ, ਜਿਨ੍ਹਾਂ ਨੇ ਪੰਜਾਬ ਨੂੰ ਠੱਗਿਆ, ਪਿਛਲੇ 3.5 ਸਾਲ 'ਚ ਲੁੱਟਿਆ, 4 ਲੱਖ ਹਜ਼ਾਰ ਕਰੋੜ ਤੋਂ ਉੱਤੇ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚੜ੍ਹਾਤਾ। ਸਿਰਫ ਤੇ ਸਿਰਫ ਇੱਕ ਇਸ਼ਤਿਹਾਰਬਾਜ਼ੀ ਦੀ ਤੇ ਵਿਖਾਵੇ ਦੀ ਸਰਕਾਰ ਆ। ਕਿਸੇ ਵੀ ਤਰ੍ਹਾਂ ਦਾ ਪੰਜਾਬ 'ਚ ਵਿਕਾਸ ਨਹੀਂ ਹੋਇਆ। ਕੋਈ ਮੁੱਦਾ ਜਿਨ੍ਹਾਂ ਦੇ ਸਿਰ ਤੇ ਇਹਨਾਂ ਇਲੈਕਸ਼ਨਾਂ ਲੜੀਆਂ ਸੀ ਕਿ ਅਸੀਂ ਪੰਜਾਬ 'ਚ ਇਹ ਕਰਾਂਗੇ, ਉਹ ਕਰਾਂਗੇ, ਨੌਜਵਾਨਾਂ ਨੂੰ ਇੰਨੇ ਲੱਖ ਰੁਜ਼ਗਾਰ ਦੇਵਾਂਗੇ, ਬੀਬੀਆਂ ਨੂੰ ਪੈਨਸ਼ਨ ਦੇਵਾਂਗੇ ਮਹੀਨੇ ਦੀ, ਗਰੀਬਾਂ ਦਾ ਇਸ ਤਰ੍ਹਾਂ ਕਰਾਂਗੇ, ਕਿਸੇ ਵੀ ਤਰ੍ਹਾਂ ਦਾ ਮੈਨੂੰ ਅਜੇ ਤੱਕ 3.5 ਸਾਲਾਂ 'ਚ ਕੁਝ ਨਜ਼ਰ ਨਹੀਂ ਆਇਆ। ਤੇ ਹੁਣ ਜਿਹੜਾ ਮਗਰ ਇੱਕ ਸਾਲ ਰਹਿ ਗਿਆ, ਇਹਨਾਂ ਨੇ ਕੁਛ ਇਹੋ ਜਿਹਾ ਨਹੀਂ ਕਰ ਦੇਣਾ। ਸੋ ਗਲਤੀ ਨਾ ਕਰਿਓ 2022 ਵਾਲੀ। ਮੇਰੀ ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਦੁਬਾਰਾ ਇਹਨਾਂ ਨੂੰ ਵੋਟ ਪਾਉਣ ਦੀ ਗਲਤੀ ਨਾ ਕਰਿਓ। ਇਹ ਸੁਨਹਿਰੀ ਮੌਕਾ ਵਾ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ ਤੇ ਇਹਨਾਂ ਨੂੰ ਹਰਾ ਕੇ ਤੇ ਦਿੱਲੀ ਵਾਪਸ ਭੇਜਿਆ ਜਾਵੇ।
ਭੁੱਲਰ ਸਾਹਿਬ, ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਸਰਕਾਰ ਦੀ, ਉਹ ਕਹਿੰਦੇ ਲਾਹੇਵੰਦ ਬੜੀ ਹੈ, ਤੁਸੀਂ ਕਿਵੇਂ ਵੇਖਦੇ ਹੋ ਜੀ?
ਬਿਲਕੁਲ ਨਹੀਂ ਜੀ। ਜੇ ਲਾਹੇਵੰਦ ਆ ਤੇ ਦੂਜੀਆਂ ਪਾਰਟੀਆਂ, ਸਾਡੀ ਸਭ ਤੋਂ ਵੱਧ ਮੁੱਦਾ ਪੰਜਾਬ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਤੇ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਕਾਂਗਰਸ ਪਾਰਟੀ ਨੇ ਚੁੱਕਿਆ। ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਾਰਲੀਮੈਂਟ ਵਿੱਚ ਵੀ ਬੜੇ ਜ਼ੋਰ ਨਾਲ ਇਹ ਸਵਾਲ ਚੁੱਕਿਆ ਕਿ ਪੰਜਾਬ ਸਰਕਾਰ ਨੂੰ ਇਹ ਪੁੱਛਿਆ ਜਾਵੇ ਕਿ ਇਹਦਾ ਕੀ ਫਾਇਦਾ ਵਾ। ਜਦੋਂ ਇੱਕ ਕਿਸਾਨ ਕੋਲ, ਇੱਕ ਜ਼ਿਮੀਂਦਾਰ ਕੋਲ, ਇੱਕ ਜੱਟ ਕੋਲ ਜ਼ਮੀਨ ਹੀ ਨਹੀਂ ਰਹੇਗੀ ਤੇ ਉਹ ਕਮਾਊਗਾ ਕੀ, ਖਾਊਗਾ ਕੀ ਤੇ ਘਰ ਚਲਾਊਗਾ ਕਿਵੇਂ? ਸੋ ਅਸੀਂ ਡਟ ਕੇ ਇਹਦਾ ਵਿਰੋਧ ਕੀਤਾ ਅਤੇ ਕਾਂਗਰਸ ਪਾਰਟੀ ਨੇ ਸਮੁੱਚੀਆਂ ਪਾਰਟੀਆਂ ਨੂੰ ਕਿਹਾ ਕਿ ਇਕੱਠੇ ਹੋ ਕੇ ਇਹਦਾ ਵਿਰੋਧ ਕਰੋ, ਜਦੋਂ ਕਿ ਝਾੜੂ ਵਾਲਾ ਕੋਈ ਵੀ ਲੀਡਰ ਪੰਜਾਬ ਦਾ ਦਿੱਲੀ ਵਾਲੇ ਆਪਣੇ ਆਕਾਵਾਂ ਤੋਂ ਡਰਦਾ ਆ, ਇੱਕ ਸਟੇਟਮੈਂਟ ਬਿਆਨ ਨਹੀਂ ਦੇ ਰਿਹਾ। ਉਹ ਸਾਡੇ ਭਰਾ ਨੇ ਪਾਈ ਜ਼ਰੂਰ ਸੀ, ਪਰ ਉਹਨੇ ਬਾਅਦ ਦਬਾਅ ਥੱਲੇ ਉਹਨੂੰ ਡਿਲੀਟ ਵੀ ਕਰਤਾ। ਉਹਨੇ ਪਾਈ ਸੀ, ਬਹੁਤ ਚੰਗੀ ਗੱਲ ਆ ਤੇ ਕਿਸਾਨੀ ਤੇ ਪਹਿਰਾ ਦੇਣਾ ਚਾਹੀਦਾ ਸੀ ਉਸ ਗੱਲ ਤੇ ਉਹਨੂੰ ਕਿ ਕਿਸਾਨਾਂ ਦੇ ਹੱਕ 'ਚ ਖੜਾ ਹੁੰਦਾ, ਪਰ ਉਹਦੀ ਕੋਈ ਮਜਬੂਰੀ ਬਣ ਗਈ, ਦਿੱਲੀ ਵਾਲਿਆਂ ਦਾ ਪ੍ਰੈਸ਼ਰ ਹੋਊਗਾ, ਉਹਨੇ ਡਿਲੀਟ ਕਰਤੀ ਬਾਅਦ 'ਚ। ਇਹਨਾਂ ਚੀਜ਼ਾਂ ਦਾ ਖਮਿਆਜ਼ਾ ਪਹਿਲਾਂ ਤੇ ਹੁਣ ਭੁਗਤਣਗੇ ਵਿਧਾਨ ਸਭਾ ਤਰਨਤਾਰਨ ਸਾਹਿਬ ਦੀ ਜਿਮਣੀ ਚੋਣ 'ਚ, ਤੇ ਉਸ ਤੋਂ ਬਾਅਦ 27 'ਚ ਤੁਹਾਨੂੰ ਪਤਾ ਲੱਗ ਜਾਏਗਾ, ਜਿਹੜੇ ਇਹਨਾਂ ਦੇ 92 93 ਆ ਨਾ, ਇਹਨਾਂ 'ਚ ਦੋਵਾਂ 'ਚ ਇੱਕ ਅੱਖਰ ਵੀ ਨਹੀਂ ਰਹਿਣਾ।
ਨਾ 9 ਰਹਿਣੇ ਨਾ 4 ਰਹਿਣਾ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਭੁੱਲਰ ਸਾਹਿਬ ਤੁਹਾਡਾ। ਸੋ ਇਹ ਸਨ ਰਾਜਬੀਰ ਸਿੰਘ ਭੁੱਲਰ, ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਵੀ ਨੇ ਅਤੇ ਟਿਕਟ ਦੇ ਪ੍ਰਮੁੱਖ ਦਾਅਵੇਦਾਰਾਂ ਦੇ ਵਿੱਚ ਨਾਮ ਵੀ ਆਉਂਦਾ, ਤੇ ਉਹਨਾਂ ਨੇ ਲੈਂਡ ਪੂਲਿੰਗ ਸਕੀਮ ਤੋਂ ਲੈ ਕੇ ਤਰਨਤਾਰਨ ਜਿਮਣੀ ਚੋਣ ਤੱਕ ਦੀ ਜਿਹੜੀ ਆ ਉਹਨਾਂ ਨੇ ਦੱਸਿਆ। ਪਰ ਵੱਡੀ ਗੱਲ ਇਹ ਰਹਿਣ ਵਾਲੀ ਹੈ ਕਿ ਇੱਥੇ ਹੁਣ ਜਿੱਥੇ ਸਾਰੀਆਂ ਹੀ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ, ਸਮੀਕਰਨ ਬਦਲਦੇ ਜਾਂ ਨਹੀਂ ਬਦਲਦੇ, ਲੋਕ ਜਿਹੜੇ ਆ ਉਹ ਕਿਸ ਦੇ ਹੱਕ ਵਿੱਚ ਜ਼ਿਆਦਾ ਭੁਗਤਦੇ ਨੇ, ਇਹ ਬਹੁਤ ਹੀ ਦਿਲਚਸਪ ਰਹਿਣ ਵਾਲਾ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।